ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 20 ਮਈ ਹੈ। 20 ਮਈ 1710, 2 ਜਨਵਰੀ 1709 ਨੂੰ ਬਹਾਦਰ ਸ਼ਾਹ ਬਾਦਸ਼ਾਹ ਨੇ ਦੱਖਣ ਦੇ ਵਿੱਚ ਆਪਣੇ ਆਖਰੀ ਭਰਾ ਕਾਮਬਖਸ਼ ਨੂੰ ਹਰਾ ਕੇ ਕਤਲ ਕਰ ਦਿੱਤਾ। ਹੁਣ ਬਹਾਦਰ ਸ਼ਾਹ ਦਾ ਕੋਈ ਵੀ ਵਿਰੋਧੀ ਨਹੀਂ ਸੀ ਬਚਿਆ। ਉਸ ਨੇ 19 ਜਨਵਰੀ 1709 ਨੂੰ ਦੱਖਣ ਤੋਂ ਦਿੱਲੀ ਵੱਲ ਵਾਪਸੀ ਦਾ ਸਫ਼ਰ ਸ਼ੁਰੂ ਕਰ ਦਿੱਤਾ। 25 ਫਰਵਰੀ 1710 ਨੂੰ ਬਹਾਦਰ ਸ਼ਾਹ ਜਮਰੌਲੀ ਕਸਬੇ ਦੇ ਵਿੱਚ ਪਹੁੰਚ ਗਿਆ। ਇੱਥੇ ਉਸ ਨੂੰ ਸੂਬੇਦਾਰ ਵਜ਼ੀਰ ਖਾਨ ਦਾ ਇੱਕ ਖਤ ਮਿਲਿਆ, ਜਿਸ ਦੇ ਵਿੱਚ ਉਸ ਨੇ ਲਿਖਿਆ ਕਿ ਖਾਲਸਾ ਸਿੱਖਾਂ ਨੇ ਜੋ ਭੜਥੂ ਅਤੇ ਪੰਜਾਬ ਦੇ ਗੋਰੇ ਦੇ ਵਿੱਚ ਪਾ ਦਿੱਤਾ ਹੈ, ਕਿੱਥੋਂ ਤੱਕ ਅਰਜ਼ ਕਰਾਂ। ਉਹਨਾਂ ਨੇ ਚੰਗੇ ਚੰਗੇ ਪਰਗਨੇ ਖਸਤਾ ਖਰਾਬ ਕਰ ਘੱਤੇ ਨੇ। ਖਬਰ ਮਿਲੀ ਕਿ ਪਰਗਨਾ ਬੂੜੀਆ ਅਤੇ ਸਢੌਰਾ ਲੁੱਟ-ਪੁੱਟ ਲਏ ਗਏ ਨੇ, ਸਰਕਾਰੀ ਅਹਿਲਕਾਰ ਮਾਰ ਮੁਕਾਏ ਨੇ, ਦਾਮਲੇ ਦਾ ਸ਼ਾਨਾ ਮੱਤੀ ਅਫਗਾਨਾਂ ਨੂੰ ਖਾਕਸ਼ਾਹ ਬਰਾਬਰ ਕਰ ਦਿੱਤਾ, ਯਾਨੀ ਕਿ ਮਾਰ ਦਿੱਤਾ। ਇਸ ਤੇ ਬਹਾਦਰ ਸ਼ਾਹ ਨੇ ਨਿਜ਼ਾਮੁਲ ਮੁਲਕ ਨੂੰ ਵਜ਼ੀਰ ਖਾਨ ਦਾ ਸਾਥ ਦੇਣ ਦੀ ਹਦਾਇਤ ਲਿਖ ਕੇ ਭੇਜੀ। 23 ਅਪ੍ਰੈਲ ਨੂੰ ਬਹਾਦਰ ਸ਼ਾਹ ਨੂੰ ਲਾਹੌਰ ਸੂਬੇ ਦੇ ਦੀਵਾਨ ਰੁਸਤਮ ਖਾਨ ਦਾ ਖਤ ਮਿਲਿਆ, ਜਿਸ ਦੇ ਵਿੱਚ ਉਸ ਨੇ ਲਿਖਿਆ ਕਿ ਇੱਕ ਜਣੇ ਨੇ ਆਪਣੇ ਆਪ ਨੂੰ ਗੁਰੂ ਦੱਸ ਕੇ ਜਮੀਅਤ ਜੋੜਨਾ ਅਤੇ ਫਸਾਦ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਤੇ ਬਾਦਸ਼ਾਹ ਨੇ 28 ਅਪ੍ਰੈਲ ਨੂੰ ਏਮਨਾਬਾਦ ਅਤੇ ਇਸ ਦੇ ਆਲੇ ਦੁਆਲੇ ਦੇ ਫੌਜਦਾਰਾਂ ਨੂੰ ਹੁਕਮ ਜਾਰੀ ਕੀਤਾ ਕਿ ਉਹ ਲਾਹੌਰ ਦੇ ਸੂਬੇਦਾਰ ਦਾ ਸਾਥ ਦੇਣ ਤਾਂ ਜੋ ਸਿੱਖਾਂ ਨੂੰ ਸਜ਼ਾ ਦਿੱਤੀ ਜਾ ਸਕੇ। 12 ਮਈ ਨੂੰ ਪ੍ਰੀਤ ਰਾਓ ਹਰਕਾਰੇ ਨੇ ਬਹਾਦਰ ਸ਼ਾਹ ਨੂੰ ਦੱਸਿਆ ਕਿ ਇੱਕ ਸਿੱਖ ਨੇ ਲਾਹੌਰ ਦੇ ਇਲਾਕੇ ਦੇ ਵਿੱਚ ਆਪਣੇ ਆਪ ਨੂੰ ਗੁਰੂ ਐਲਾਨ ਦਿੱਤਾ ਹੈ ਅਤੇ ਉਸ ਨੇ ਬਹੁਤ ਸਾਰੇ ਬੰਦੇ ਆਪਣੇ ਨਾਲ ਇਕੱਠੇ ਕਰ ਲਏ ਨੇ। ਉਸ ਨੇ ਸਹਾਰਨਪੁਰ ਤੇ ਵੀ ਹਮਲਾ ਕਰ ਦਿੱਤਾ ਹੈ। ਇਸ ਤੇ ਬਾਦਸ਼ਾਹ ਨੇ ਹੁਕਮ ਜਾਰੀ ਕੀਤਾ ਕਿ ਸੂਬੇਦਾਰ ਸਿੱਖਾਂ ਦੇ ਖਿਲਾਫ ਫੌਰੀ ਐਕਸ਼ਨ ਲੈਣ। ਇਸੇ ਦਿਨ ਮੁਗਲ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਹਾਜ਼ਰ ਅੰਬੇਰ ਦੇ ਰਾਜੇ ਜੈ ਸਿੰਘ ਸਵਾਈ ਦੇ ਵਕੀਲ ਨੇ ਆਪਣੇ ਰਾਜੇ ਨੂੰ ਲਿਖੀ ਇੱਕ ਚਿੱਠੀ ਦੇ ਵਿੱਚ ਦੱਸਿਆ ਕਿ ਵਜ਼ੀਰ ਖਾਂ ਸੂਬੇਦਾਰ ਦੇ ਵਕੀਲ ਨੇ ਮੈਨੂੰ ਦੱਸਿਆ ਕਿ ਇਸ ਫਿਰਕੇ ਦੇ ਫਸਾਦ ਨੂੰ ਮਾਮੂਲੀ ਨਹੀਂ ਸਮਝਣਾ ਚਾਹੀਦਾ। 70,000 ਦੇ ਕਰੀਬ ਬੰਦੇ ਸਢੌਰਾ ਦੇ ਵਿੱਚ ਇਕੱਠੇ ਹੋਏ ਨੇ। ਉਹ ਕਦੀ ਗੁਰੂ ਦਾ ਨਾਂ ਜ਼ਬਾਨ ਤੇ ਲਿਆਉਂਦੇ ਨੇ ਤੇ ਕਦੀ ਕਹਿੰਦੇ ਨੇ ਕਿ ਇੱਕ ਦਰਵੇਸ਼ ਅਜ਼ਗਾਇਬੋ ਆ ਕੇ ਸਾਡੇ ਨਾਲ ਸ਼ਾਮਲ ਹੋ ਗਿਆ। ਦੁਆਬਾ ਵਗੈਰਾ ਪਰਗਣੇ ਬਰਬਾਦ ਕਰਕੇ ਫਤਿਹਾਬਾਦ ਬਿਆਸ ਦਰਿਆ ਤੱਕ ਉਹ ਛਾ ਚੁੱਕੇ ਨੇ। 20 ਮਈ 1710 ਦੇ ਦਿਨ ਬਾਦਸ਼ਾਹ ਅਜਮੇਰ ਦੇ ਨੇੜੇ ਬਹਾਸੂ ਦੇ ਪੜਾਅ ਤੇ ਸੀ। ਇੱਥੇ ਉਸ ਨੂੰ ਖਬਰ ਮਿਲੀ ਕਿ ਸਿੱਖਾਂ ਨੇ ਸਰਹੰਦ ਤੇ ਵੀ ਕਬਜ਼ਾ ਕਰ ਲਿਆ ਅਤੇ ਉੱਥੋਂ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਮਾਰ ਦਿੱਤਾ ਗਿਆ ਅਤੇ ਉਸ ਦਾ ਪੁੱਤਰ ਜਾਂ ਜਵਾਈ ਮਾਰਿਆ ਗਿਆ ਜਾਂ ਫਿਰ ਫੜਿਆ ਗਿਆ। ਬਾਦਸ਼ਾਹ ਨੂੰ ਦੱਸਿਆ ਗਿਆ ਕਿ ਇਸ ਖਬਰ ਦੀ ਤਸਦੀਕ ਕਰਨੀ ਅਜੇ ਬਾਕੀ ਹੈ। 24 ਮਈ 1710 ਨੂੰ ਬਾਦਸ਼ਾਹ ਟੋਡਾ ਕਸਬੇ ਦੇ ਵਿੱਚ ਸੀ ਤੇ ਇੱਥੇ ਉਸ ਨੂੰ ਸਿੱਖਾਂ ਦੇ ਕਬਜ਼ੇ ਅਤੇ ਵਜ਼ੀਰ ਖਾਨ ਦੇ ਮਾਰੇ ਜਾਣ ਦੀ ਖਬਰ ਦੀ ਤਾਇਦ ਕੀਤੀ ਗਈ। ਇਸ ਹਾਲਤ ਦੇ ਵਿੱਚ ਬਹਾਦਰ ਸ਼ਾਹ ਨੇ ਅੰਬੇਰ, ਉਦੈਪੁਰ ਅਤੇ ਜੋਧਪੁਰ ਰਾਜਪੂਤਾਂ ਨੂੰ ਬੰਦਾ ਸਿੰਘ ਦੇ ਖਿਲਾਫ ਵਰਤਣ ਦੀ ਸੋਚ ਦੇ ਨਾਲ ਉਹਨਾਂ ਦੇ ਨਾਲ ਸਮਝੌਤਾ ਕਰ ਲਿਆ ਤੇ 26 ਮਈ ਨੂੰ ਉਹਨਾਂ ਦੇ ਗੁਨਾਹ ਮਾਫ ਕਰਨ ਸੰਬੰਧੀ ਫਰਮਾਨ ਕੌਲ ਪੰਜਾ ਲਾ ਕੇ ਜਗੀਰਾ ਪਰਵਾਨੇ ਲਿਖ ਕੇ ਭੇਜ ਦਿੱਤੇ। ਇਸ ਦੇ ਨਾਲ ਹੀ ਬਹਾਦਰ ਸ਼ਾਹ ਨੇ ਆਪ ਵੀ ਪੰਜਾਬ ਵੱਲ ਕੂਚ ਕਰਨ ਦਾ ਐਲਾਨ ਕਰ ਦਿੱਤਾ। 20 ਮਈ 1912 ਦੇ ਦਿਨ ਭਾਈ ਕਾਹਨ ਸਿੰਘ ਨਾਭਾ ਨੇ ਆਪਣੇ ਸ਼ਾਹਕਾਰ ਮਹਾਨ ਕੋਸ਼ ਦੀ ਤਿਆਰੀ ਦਾ ਪ੍ਰੋਜੈਕਟ ਸ਼ੁਰੂ ਕਰ ਦਿੱਤਾ, ਜੋ ਅੱਜ ਸਿੱਖਾਂ ਦਾ ਇੱਕ ਅਹਿਮ ਐਨਸਾਈਕਲੋਪੀਡੀਆ ਹੈ। ਮਹਾਨ ਕੋਸ਼ ਤਿਆਰ ਕਰਨ ਦੇ ਵਿੱਚ 13.5 ਸਾਲ ਦਾ ਸਮਾਂ ਲੱਗਾ ਸੀ। ਇਸ ਦਾ ਸਾਰਾ ਖਰਚ ਮਹਾਰਾਜਾ ਨਾਭਾ ਨੇ ਦਿੱਤਾ ਸੀ। ਉਸ ਨੇ ਇਸ ਮਕਸਦ ਵਾਸਤੇ ਭਾਈ ਕਾਹਨ ਸਿੰਘ ਨੂੰ ਕਸ਼ਮੀਰ ਦੇ ਵਿੱਚ ਇੱਕ ਕੋਠੀ, ਜਿਸ ਦੀ ਕੀਮਤ ਅੱਜ 15 ਕਰੋੜ ਹੈ, ਉਹ ਦਿੱਤੀ ਅਤੇ ਪੂਰਾ ਸਟਾਫ ਵੀ ਦਿੱਤਾ, ਜਿਸ ਦਾ ਖਰਚ ਸਰਕਾਰ ਦਿਆ ਕਰਦੀ ਸੀ। ਮਗਰੋਂ ਇਸ ਦੀ ਛਪਾਈ ਪਟਿਆਲਾ ਰਿਆਸਤ ਵੱਲੋਂ ਹੀ ਕੀਤੀ ਗਈ ਸੀ।
20 ਮਈ 1922 ਦੇ ਦਿਨ ਬੱਬਰ ਅਕਾਲੀਆਂ ਨੇ ਪੁਲਿਸ ਟਾਊਟ ਸਫੈਦਪੋਸ਼ ਹਰਨਾਮ ਸਿੰਘ ਮਹਿਦੀਪੁਰ, ਜੋ ਸਰਕਾਰ ਨੂੰ ਬੱਬਰਾਂ, ਅਕਾਲੀਆਂ ਅਤੇ ਹੋਰ ਇਨਕਲਾਬੀਆਂ ਦੇ ਖਿਲਾਫ ਸੂਹਾਂ ਦਿਆ ਕਰਦਾ ਸੀ, ਉਸ ਤੇ ਹਮਲਾ ਕੀਤਾ ਤੇ ਉਸ ਦੀਆਂ ਲੱਤਾਂ ਵੱਢ ਦਿੱਤੀਆਂ। ਬੱਬਰਾਂ ਦੀ ਬਲੈਕ ਲਿਸਟ ਦੇ ਵਿੱਚ ਉਸ ਦਾ ਨੰਬਰ 15ਵਾਂ ਸੀ। ਬੱਬਰ ਉਸ ਨੂੰ 2 ਮਹੀਨੇ ਪਹਿਲਾਂ ਵਾਰਨਿੰਗ ਵੀ ਦੇ ਚੁੱਕੇ ਸਨ, ਪਰ ਉਹ ਫਿਰ ਵੀ ਨਹੀਂ ਟਲਿਆ ਸੀ। ਹਰਨਾਮ ਸਿੰਘ ਤੇ ਹਮਲਾ ਕਰਨ ਵਾਲੇ ਸਨ ਅਮਰ ਸਿੰਘ ਵੱਡਾ, ਅਮਰ ਸਿੰਘ ਨਿੱਕਾ, ਹਜ਼ਾਰਾ ਸਿੰਘ, ਛੱਜਾ ਸਿੰਘ। ਇਹਨਾਂ ਦੇ ਕੋਲ ਸਿਰਫ ਡਾਂਗਾਂ ਅਤੇ ਕਿਰਪਾਨਾਂ ਸਨ, ਪਰ ਪਿਸਤੌਲ ਕੋਈ ਨਹੀਂ ਸੀ। ਇਹ ਚਾਰੇ ਬੱਬਰ ਰਾਤ ਵੇਲੇ ਕੰਧ ਟੱਪ ਕੇ ਉਸ ਦੇ ਵਿਹੜੇ ਦੇ ਵਿੱਚ ਪੁੱਜ ਗਏ ਅਤੇ ਕੱਪੜਾ ਮੂੰਹ ਦੇ ਵਿੱਚ ਦੇ ਕੇ ਉਸ ਦੀ ਆਵਾਜ਼ ਬੰਦ ਕਰ ਦਿੱਤੀ। ਇਸ ਤੋਂ ਮਗਰੋਂ ਉਹਨਾਂ ਨੇ ਉਸ ਨੂੰ ਖੂਬ ਡਾਂਗ ਵਾਹੀ ਅਤੇ ਫਿਰ ਕਿਰਪਾਨ ਦੇ ਨਾਲ ਲੱਤਾਂ ਵੱਢ ਦਿੱਤੀਆਂ। 20 ਮਈ 1923 ਦੇ ਦਿਨ ਬੱਬਰ ਅਕਾਲੀਆਂ ਨੇ ਦੋ ਪੁਲਿਸ ਟਾਊਟਾਂ ਰਲਾ ਸਿੰਘ ਅਤੇ ਦਿੱਤ ਸਿੰਘ, ਜੋ ਕਿ ਕੌਲਗੜ੍ਹ ਦੇ ਰਹਿਣ ਵਾਲੇ ਸਨ, ਉਹਨਾਂ ਨੂੰ ਕਤਲ ਕਰ ਦਿੱਤਾ। ਇਹ ਦੋਵੇਂ ਸਕੇ ਭਰਾ ਬੱਬਰਾਂ ਅਤੇ ਹੋਰ ਇਨਕਲਾਬੀਆਂ ਦੇ ਖਿਲਾਫ ਪੁਲਿਸ ਨੂੰ ਸੂਹਾਂ ਦਿਆ ਕਰਦੇ ਸਨ। ਬੱਬਰਾਂ ਨੇ ਇਹਨਾਂ ਨੂੰ ਕਈ ਵਾਰ ਰੋਕਿਆ, ਪਰ ਇਹ ਨਹੀਂ ਟਲੇ। ਅਖੀਰ 20 ਮਈ ਦੇ ਦਿਨ ਬੱਬਰ ਕਰਮ ਸਿੰਘ ਦੌਲਤਪੁਰ ਅਤੇ ਉਹਨਾਂ ਦੇ ਸਾਥੀ ਇਹਨਾਂ ਦੇ ਪਿੰਡ ਪੁੱਜੇ। ਅੱਗੇ ਇਹ ਵਾੜੇ ਦੇ ਵਿੱਚ ਬੈਠੇ ਹੁੱਕਾ ਪੀ ਰਹੇ ਸਨ। ਬੱਬਰਾਂ ਨੂੰ ਵੇਖ ਕੇ ਉਹਨਾਂ ਨੇ ਭੱਜਣਾ ਚਾਹਿਆ, ਪਰ ਬੱਬਰ ਉਹਨਾਂ ਨੂੰ ਆਪਣੇ ਘਰ ਲੈ ਆਏ। ਉਹਨਾਂ ਦੇ ਘਰ ਪਹੁੰਚਣ ਤੋਂ ਮਗਰੋਂ ਬੱਬਰਾਂ ਨੇ ਉਹਨਾਂ ਦਾ ਕਤਲ ਕਰ ਦਿੱਤਾ। 20 ਮਈ 1988 ਦਰਬਾਰ ਸਾਹਿਬ ਤੇ 9 ਤੋਂ 19 ਮਈ 1988 ਤੱਕ ਚੱਲੇ ਬਲੈਕ ਥੰਡਰ ਆਪਰੇਸ਼ਨ ਦੇ ਨਾਂ ਤੇ ਕੀਤੇ ਗਏ ਹਮਲੇ ਦੇ ਜਵਾਬ ਦੇ ਵਿੱਚ ਖਾੜਕੂਆਂ ਨੇ ਕੀ ਐਕਸ਼ਨ ਕੀਤੇ? ਇਸ ਪਲਾਨ ਦੇ ਹੇਠ 20 ਮਈ ਦੇ ਦਿਨ ਵੀ 36 ਬੰਦੇ ਕਤਲ ਕੀਤੇ ਗਏ। 20 ਮਈ 1999 ਦਿਨ ਪੰਜਾਬ ਪੁਲਿਸ ਨੇ ਜਸਬੀਰ ਸਿੰਘ ਜੱਸੀ, ਜਰਨੈਲ ਭਿੰਡਰਾਂਵਾਲਾ ਟਾਈਗਰ ਫੋਰਸ ਵਾਸੀ ਮਕਸੂਦੜਾ ਨੇੜੇ ਪਾਇਲ ਲੁਧਿਆਣਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਮਈ 1990 ਦੇ ਦਿਨ ਪੰਜਾਬ ਪੁਲਿਸ ਨੇ ਸੁਖਚੈਨ ਸਿੰਘ ਚੈਨ ਵਾਸੀ ਸੁੱਖੇਵਾਲ, ਵਕੀਲ ਸਿੰਘ ਬੁਲਟ, ਨਰਿੰਦਰ ਸਿੰਘ ਵਾਸੀ ਕੋਰ ਸਿੰਘ ਵਾਲਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਮਈ 1991 ਦਿਨ ਪੁਲਿਸ ਨੇ ਸੁਖਦੇਵ ਸਿੰਘ ਪੁੱਤਰ ਸੁਲੱਖਣ ਸਿੰਘ ਵਾਸੀ ਪੰਜਗਰਾਈਂ ਗੁਰਦਾਸਪੁਰ ਅਤੇ ਸੁਖਜਿੰਦਰ ਸਿੰਘ ਪੁੱਤਰ ਅਜੈਬ ਸਿੰਘ ਵਾਸੀ ਜਾਨੀਆਂ ਨੇੜੇ ਬੁੰਡਾਲਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਮਈ 1992 ਦਿਨ ਪੁਲਿਸ ਨੇ ਸਵਰਨ ਸਿੰਘ ਉਰਫ ਜਹਾਜ਼ ਸੋਹੀਆਂ ਲੋਪੋਕੇ ਅਤੇ ਮੇਜਰ ਸਿੰਘ ਰਾਜੋਆਣਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ 13 ਹੋਰ ਸਿੱਖ ਵੀ ਵੱਖ-ਵੱਖ ਥਾਵਾਂ ਤੇ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। 20 ਮਈ 1993 ਦਿਨ ਪੁਲਿਸ ਨੇ ਸੁਰਜੀਤ ਸਿੰਘ ਭਤੀਜਾ ਬਾਬਾ ਗੁਰਬਚਨ ਸਿੰਘ ਮਾਨੋਚਾਹਲ, ਲਛਮਣ ਸਿੰਘ ਗੋਰਾ, ਰਣਜੀਤ ਸਿੰਘ, ਮਹਿਲ ਸਿੰਘ ਕੰਡਕਟਰ, ਹਰਦੀਪ ਸਿੰਘ ਪੁੱਤਰ ਇੰਦਰ ਸਿੰਘ ਵਾਸੀ ਚੱਕ ਸਾਹੂ ਫਰੀਦਕੋਟ, ਭਗਵਾਨ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਹਿੰਸੋਵਾਲ ਲੁਧਿਆਣਾ ਅਤੇ 6 ਹੋਰ ਸਿੱਖ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ। 20 ਮਈ 1994 ਦਿਨ ਪੁਲਿਸ ਨੇ ਅਮਰਜੀਤ ਸਿੰਘ ਪੁੱਤਰ ਬਾਲਮ ਸਿੰਘ ਵਾਸੀ ਗੋਸਲਾ ਲੁਧਿਆਣਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 20 ਮਈ 2012 ਦਰਬਾਰ ਸਾਹਿਬ ਦੇ ਵਿੱਚ ਜੂਨ 1984 ਦੇ ਵਿੱਚ ਸ਼ਹੀਦ ਹੋਣ ਵਾਲੇ ਸਿੱਖਾਂ ਦੀ ਯਾਦਗਾਰ ਦਾ ਨੀਂਹ ਪੱਥਰ ਅਕਾਲ ਤਖਤ ਸਾਹਿਬ ਦੇ ਨੇੜੇ ਰੱਖਿਆ ਗਿਆ। ਇਸ ਇਮਾਰਤ ਨੂੰ 27 ਅਪ੍ਰੈਲ 2013 ਦੇ ਦਿਨ ਚੌਕ ਮਹਿਤਾ ਦੇ ਇੰਚਾਰਜ ਹਰਨਾਮ ਸਿੰਘ ਧੁੰਮਾ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਕੀਤਾ ਗਿਆ। ਜਦ ਇਸ ਸੰਬੰਧੀ ਬਣਾਏ ਗਏ ਬੋਰਡਾਂ ਤੇ ਲਿਖੇ ਲਫ਼ਜ਼ਾਂ ਤੇ ਇਤਿਹਾਸਕਾਰ ਡਾਕਟਰ ਹਰਜਿੰਦਰ ਸਿੰਘ ਦਲਗੀਰ ਨੇ ਇਤਰਾਜ਼ ਕੀਤਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨਾਂ ਬੋਰਡਾਂ ਨੂੰ ਹਟਾਉਣ ਦਾ ਫੈਸਲਾ ਕੀਤਾ। ਚੌਕ ਮਹਿਤਾ ਦੇ ਹਮਾਇਤੀਆਂ ਨੇ ਇਹਨਾਂ ਨੂੰ ਹਟਾਉਣ ਦਾ ਵਿਰੋਧ ਕੀਤਾ। ਇਸ ਕਰਕੇ ਇਹਨਾਂ ਬੋਰਡਾਂ ਨੂੰ ਉਸ ਵੇਲੇ ਹਟਾਇਆ ਤਾਂ ਨਾ ਜਾ ਸਕਿਆ, ਪਰ ਇਹਨਾਂ ਨੂੰ ਇੱਕ ਵਾਰ ਕੁਝ ਚਿਰ ਵਾਸਤੇ ਢੱਕ ਜ਼ਰੂਰ ਦਿੱਤਾ ਗਿਆ।
20 ਮਈ 2007 ਦੇ ਦਿਨ ਸਰਸਾ ਸਾਧ ਵੱਲੋਂ ਗੁਰੂ ਗੋਬਿੰਦ ਸਿੰਘ ਦਾ ਪਹਿਰਾਵਾ ਪਾ ਕੇ ਬੇਅਦਬੀ ਕਰਨ ਦੀ ਹਰਕਤ ਕੀਤੀ ਗਈ। ਇਸ ਕਰਕੇ ਉਸ ਤੇ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਦੋਸ਼ ਦੇ ਵਿੱਚ ਦਫਾਵਾਂ 295 ਏ, 298 ਅਤੇ 153 ਦੇ ਹੇਠ ਕੇਸ ਦਰਜ ਕੀਤਾ ਗਿਆ। ਪਰ ਮਗਰੋਂ badal ਨੇ ਸਰਸਾ ਸਾਧ ਦੇ ਨਾਲ ਖੁਫੀਆ ਸਮਝੌਤਾ ਕਰ ਲਿਆ ਤੇ ਪਹਿਲਾਂ ਤਾਂ ਇਸ ਦਾ ਚਲਾਨ ਹੀ ਪੇਸ਼ ਨਾ ਕੀਤਾ ਅਤੇ ਫਿਰ 27 ਜਨਵਰੀ 2012 ਦੇ ਦਿਨ ਪੁਲਿਸ ਨੇ ਸਬੂਤ ਨਾ ਮਿਲਣ ਦੇ ਬਹਾਨੇ ਅਦਾਲਤ ਦੇ ਵਿੱਚ ਕੇਸ ਖਤਮ ਕਰਨ ਦੀ ਅਰਜ਼ੀ ਦੇ ਦਿੱਤੀ। ਅਖੀਰ 7 ਅਗਸਤ 2014 ਦੇ ਦਿਨ ਪੁਲਿਸ ਦੀ ਦਰਖਾਸਤ ਮਨਜ਼ੂਰ ਕਰਕੇ ਇਹ ਕੇਸ ਖਤਮ ਕਰ ਦਿੱਤਾ ਗਿਆ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 20 ਮਈ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।